ਉਹ ਸਭ ਕੁਝ ਹੈਗਾ, ਕੀ ਲਏਗਾ? ਸਭ ਗੁੜ ਹੈਗਾ।
ਲਿਆਓ ਗੁੜ ਜੀ।
ਦੇਖਿਓ ਪਿਆਰੀ ਸਾਧ ਸੰਗਤ ਜੀ।
ਕੋਈ ਇੱਕ ਮਿੰਟ ਰੁਕ ਜਾਓ, ਰੁਕ ਜਾਓ ਇੱਕ ਮਿੰਟ।
ਧੰਨ ਗੁਰੂ
ਆ ਗਿਆ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਸੱਚੇ ਸਤਿਗੁਰੂ ਕਿਰਪਾ ਕਰਿਓ। ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਸਤਿਗੁਰੂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਤੇਗ ਬਹਾਦਰ ਕਿਰਪਾ ਕਰਿਓ। ਧਰਤੀ ਮਾਤਾ ਮਿਹਰ ਭਰਿਆ ਹੱਥ ਰੱਖਿਓ। ਬਾਬਾ ਜੀ ਮਹਾਂਪੁਰਖ ਬਾਬਾ ਗੁਰਨਾਮ ਸਿੰਘ ਜੀ ਦੇ ਨਾਮ ਤੇ ਸਿੱਖ ਸੰਗਤਾਂ ਨੇ ਬਾਬਾ ਜੀ ਦੀਵਾਨ ਹਾਲ, ਲੰਗਰ ਹਾਲ ਬੜੀ ਸਰਧਾ ਨਾਲ, ਬੜੀ ਭਾਵਨਾ ਨਾਲ ਗੁਰੂ ਨਾਨਕ ਦੇਵ ਪਾਤਸ਼ਾਹ ਤਿਆਰ ਕਰਨ ਲੱਗੀ ਸਿੱਖ ਸੰਗਤ। ਸਿੱਖ ਸੰਗਤਾਂ ਦਾ ਤਿਲ ਫੁੱਲ ਭੇਟਾ ਪ੍ਰਵਾਨ ਕਰਿਓ, ਚੜ੍ਹਦੀ ਕਲਾ 'ਚ ਰੱਖਿਓ, ਨਗਰ ਦਾ ਭਲਾ ਕਰਿਓ, ਨਗਰ ਵਿੱਚ ਖੁਸ਼ੀਆਂ ਬਖਸ਼ਿਓ, ਕੋਠੀਆਂ ਹਰੀਆਂ ਭਰੀਆਂ ਰੱਖਿਓ। ਵਾਹਿਗੁਰੂ ਨਿਰੰਕਾਰ ਪ੍ਰਮਾਤਮਾ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਗੁਰੂ ਅਮਰਦਾਸ ਮਹਾਰਾਜ, ਗੁਰੂ ਅੰਗਦ ਦੇਵ ਮਹਾਰਾਜ, ਸੱਚੇ ਸਤਿਗੁਰੂ ਗੁਰੂ ਤੇਗ ਬਹਾਦਰ ਕਿਰਪਾ ਕਰਿਓ। ਧਰਤੀ ਮਾਤਾ ਸੁੱਖ ਵਰਤਾਇਓ, ਈਤ ਪੱਤ ਬਖਸ਼ਿਓ, ਖੁਸ਼ੀਆਂ ਬਖਸ਼ਿਓ, ਚੜ੍ਹਦੀ ਕਲਾ ਰੱਖਿਓ। ਜੋ ਬੋਲੇ ਸੋ ਨਿਹਾਲ।
ਸਤਿ
ਦੇਗ ਤੇਗ ਫਤਿਹ।
ਸਤਿ ਸ੍ਰੀ ਅਕਾਲ।
ਸਾਰੀਆਂ ਸੰਗਤਾਂ ਲੱਖ ਲੱਖ ਵਧਾਈ ਹੋਵੇ ਜੀ, ਵਧਾਈਆਂ ਹੋਣ ਜੀ,
ਵਾਹਿਗੁਰੂ ਸਤਿ ਅਕਾਲ।
ਬਹੁਤ ਬਹੁਤ ਵਧਾਈਆਂ ਹੋਣ ਜੀ। ਕੀ ਆ?
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਪਾ ਦੇ ਸਿਮਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੋ।